ਨਾ ਬਣਾਈ ਵੀ ਆ ਨਾ ਜੀ। ਦੇਖੋ, ਇਹਦੇ 'ਚ ਤੇਲ ਬੰਦ ਹੋਣਾ ਦੋਏ ਦੋ ਦੋਨਾਂ 'ਚ ਇੱਦਾਂ। ਇਹਨਾਂ ਨੂੰ ਨਾ ਆਪਾਂ ਇਕੱਠਾ ਕਰਕੇ ਇੱਦਾਂ ਇਹਨਾਂ ਦੇ ਵਿੱਚ ਇਹਨੂੰ ਇੱਦਾਂ ਕਰਕੇ ਪੈਕਿੰਗ ਐਨ ਪੂਰਾ ਫਿੱਟ ਕਰਕੇ ਕਲੱਚ ਪਲੇਟ ਕੱਸਤੀ ਨਾ ਉੱਪਰ, ਆਹ ਕਪਲਿੰਗ ਲੱਗ ਦੇਤੀ ਮੂਹਰੇ ਥਰਸਟ ਤੇ ਆਪਾਂ ਨੇ ਅੰਦਰ ਵੀਲ ਖੜਿਆ। ਦੇਖੋ, ਨਹੀਂ ਅੱਗੇ ਕਿਸੇ ਵੀ ਟਰੈਕਟਰ ਦਾ ਕਲੱਚ ਕੱਸ ਕੇ ਤੁਸੀਂ ਆਹ ਪ੍ਰੈਸ਼ਰ ਪਲੇਟ ਘੁਮਾਉਂਗੇ ਨਾ ਗੈਲ ਵੀਲ ਘੁੰਮੂਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ, ਸਿਰਫ ਦੋ ਕੁ ਮਿੰਟ ਲੈਣੇ ਜੀ ਤੁਹਾਡੇ। ਲਓ ਜੀ, ਇਹ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵੀ ਚੱਕੇ ਉਹ ਪਿਛਲੇ ਟਾਇਰਾਂ ਨੂੰ ਲਾਤੇ। ਹੋ ਜਾਂਦਾ ਜੀ ਕਦੇ ਕਦੇ ਜੇ ਆਪਾਂ ਸੋਚਿਆ ਨਾ ਦਿਮਾਗ ਗੱਲ ਬੈਠ ਕੇ। ਤੁਸੀਂ ਦੇਖੋ ਹੁਣ ਬਲੌਗ ਦੇਖ ਰਹੇ, ਤੁਸੀਂ ਵੀ ਤਾਂ ਕਹਿ ਸਕਦੇ ਵੀ ਮਿਸਤਰੀ ਜਿਹੜੇ ਜਿਨ੍ਹਾਂ ਨੂੰ ਪਤਾ ਨਹੀਂ ਕੁਛ, ਆਪਣੀਆਂ ਭੈਣਾਂ ਜੁੜੀ ਵੀ ਆਪਣੇ ਨਾਲ, ਵੀਰ ਭੈਣ ਭਰਾ ਬੱਚੇ ਵੀ ਜੁੜੇ ਵੇ, ਉਹ ਕਹੂੰਗੇ ਵੀ ਪਹਿਲਾ ਟਰੈਕਟਰ ਦੇਖਿਆ ਵੀ ਪਿਛਲੇ ਟਾਇਰਾਂ ਦੇ ਗੱਲ ਦੋ ਟਾਇਰ ਮੁਰਲੇ ਖੜੇ, ਵੀ ਥੱਲੇ ਸ਼ੋਅ ਗੇਰੀ ਵੀ ਹੈ, ਵੀ ਟਰੈਕਟਰ ਥੱਲੇ ਤੇ ਉੱਠ ਰਿਹਾ ਉੱਪਰ ਨੂੰ ਕਿ ਉੱਪਰ ਤੇ ਥੱਲੇ ਨੂੰ ਆ ਰਿਹਾ ਜੀ। ਲਓ ਜੀ, ਇਹਦਾ ਲੱਗੇ ਆਪਾਂ ਹਿੱਸਾ ਕਰਾਉਣੇ ਨੂੰ ਭੇਜਤੇ ਆ ਮੋਰਿੰਡੇ, ਹਿੱਸਾ ਖੋਲ ਕੇ ਭੇਜਿਆ ਵਾ। ਬੰਫਰ ਪਿਆ ਹੈ ਪਰਾਂ, ਸ਼ੋਅ ਪਈ ਹੈ ਤੇ ਚਾਰੇ ਟਾਇਰਾਂ ਪਰ ਕਰ ਦੇਣਾ ਕੱਲ੍ਹ ਨੂੰ। ਪਿਛਲਾ ਐਕਸਲ ਵੀ ਖੋਲ੍ਹਣਾ ਤੇ ਨਾਲੇ ਟੈਪਟਾਂ ਨਾਲੇ ਸਰਵਿਸ ਵੀ ਕਰ ਰਹੇ ਗੈਲੇ ਤੇ ਕੱਲ੍ਹ ਨੂੰ ਕਰੂੰਗੇ ਜੀ ਬਾਕੀ ਕੰਮ। ਦੇਖੋ, ਦਿਹਾੜੀ 'ਚ ਹੁਣ ਹੁੰਦਾ ਨਹੀਂ ਜੀ, ਗਰਮੀ ਬਹੁਤ ਹੈ, ਮੀਂਹ ਮਾੜਾ ਕੁ ਛਿੱਟਾਂ ਵੱਜ ਜਾਂਦਾ ਤਵੇ ਤੇ ਇੰਨੀ ਗਰਮੀ ਹੋ ਜਾਂਦੀ, ਕੁਛ ਨਹੀਂ ਕਰ ਹੁੰਦਾ ਜੀ, ਕਰ ਵੀ ਕਿਆ ਸਕਦੇ ਜੀ। ਤੇ ਟਰੈਕਟਰ ਹੈ ਜੀ ਦੋ ਸੌ ਪੈਂਹਠ ਡੀ ਆਈ ਦੋ ਹਜ਼ਾਰ ਪੰਜ ਮਾਡਲ। ਦੇਖੋ ਬਾਡੀ ਲਾਈਨ ਤੇ ਟਰੈਕਟਰ ਕਿੰਨਾ ਸੋਹਣਾ ਸਾਂਭਿਆ ਵਾ, ਬੰਦਿਆਂ ਨੂੰ ਮਿਲ ਵੀ ਰੇਟ ਗਿਲ ਗਿਆ। ਇੱਕ ਥੋੜ੍ਹਾ ਕੁ ਨਾ ਇਹ ਰੰਗ ਹੈ ਜੀ, ਦੇਖੋ ਜਿਹੜੇ ਦੋ ਹਜ਼ਾਰ ਤੇ ਬਾਅਦ ਸਰਪੰਚ ਮਾਡਲ ਆਏ ਤੇ ਭੂਮੀ ਪੁੱਤਰ, ਉਹਨਾਂ ਦਾ ਰੰਗ ਜ਼ਰੂਰ ਉਤਰਦਾ। ਉਹ ਕਾਹਤੇ ਉਤਰਿਆ, ਮੈਂ ਤਾਂ ਇੱਕ ਗੈਸ ਜਿਹਾ ਲਾਇਆ ਵਾ ਪਹਿਲਾਂ ਤੋਂ ਵੀ ਇਹ ਤਾਂ ਉਤਰਦਾ। ਇਹ ਦੇਖੋ ਪਹਿਲੇ ਟਰੈਕਟਰਾਂ ਦਾ ਨਹੀਂ ਉਤਰਿਆ, ਜਿਹੜੇ ਅਠਾਨਵੇਂ ਨੜਿਨਵੇਂ ਦੋ ਹਜ਼ਾਰ ਤੱਕ ਤੇ ਜਿਹੜੇ ਲਾਸਟ ਅਠਾਨਵੇਂ ਤੱਕ ਚਾਰ ਸੌ ਪਝੱਤਰ ਦੋ ਸੌ ਪੈਂਹਠ, ਉਹ ਤਾਂ ਨਹੀਂ ਉਤਰਦਾ ਜੀ। ਉਹਨਾਂ ਦਾ ਪ੍ਰਾਈਮਰ ਲਾਲ ਹੁੰਦਾ ਤਾ ਥੱਲੇ ਜੀ, ਐਂਦ ਚਿੱਟਾ ਵੀ ਹੈ। ਇਹ ਦੇਖੋ ਨਾ, ਇਹ ਚਿੱਟਾ ਆ ਗਿਆ ਨਾ, ਆਹ ਤਾਂ ਜਰ ਹੈ, ਆਹ ਚਿੱਟਾ ਪ੍ਰਾਈਮਰ ਹੈ, ਉੱਪਰ ਰੈੱਡ ਹੈ। ਇਹ ਜਿਸਤੀ ਚਾਦਰ ਦੇ ਟੈਪ ਦਾ ਕੁਛ ਹੋ ਗਿਆ। ਤੇ ਦੋ ਹਜ਼ਾਰ ਤੋਂ ਬਾਅਦ ਜਿਹੜੇ ਵੀ ਮੈਸੀ ਆਏ ਤੇ ਦੋ ਹਜ਼ਾਰ ਇੱਕ 'ਚ, ਚਾਰ 'ਚ, ਛੇ 'ਚ, ਉਹਨਾਂ ਦਾ ਵੀ ਉਤਰਦਾ ਜੀ ਮਗਰਾੜਾ ਦਾ ਰੰਗ ਦੋ ਸੌ ਇਕਤਾਲੀ ਦਾ ਤੇ ਪੰਜ ਸੌ ਪਝੱਤਰ, ਚਾਰ ਸੌ ਪਝੱਤਰ, ਦੋ ਸੌ ਪੈਂਹਠ ਸਰਪੰਚ ਮਾਡਲਾਂ ਦਾ ਵੀ ਉਤਰਦਾ, ਉੱਪਰੋਂ ਸ਼ੋਅ ਚਿਤਰਾ ਜਿਹਾ ਹੋ ਜਾਂਦਾ। ਤੇ ਗੱਲਬਾਤ ਉਹੀ ਆ ਗਈ ਨਾ ਵੀ ਮੇਨ ਸਾਨੂੰ ਦੇਖ ਕੇ ਤਾਂ ਤੁਸੀਂ ਵੀ ਕਹੋਗੇ ਜੀ। ਅੱਜ ਦਾ ਬਲੌਗ ਇਹ ਸਾਰਾ ਹੀ ਵਰਕਸ਼ਾਪ ਦਾ। ਇਸ ਤੋਂ ਅੱਗੇ ਜਿਹੜਾ ਬਲੌਗ ਆ ਰਿਹਾ ਜੀ ਤੁਹਾਨੂੰ, ਉਹ ਆ ਰਿਹਾ ਇਹ ਟਰੈਕਟਰ ਆਪਣੇ ਕੋਲ ਆਇਆ ਵਾ ਤਾਂ Air force ਦਾ ਕਲੱਚ ਤਾਂ ਜੀ ਤੇਲ ਵਾਲਾ, ਉਹਦਾ ਕਲੱਚ ਤਾਂ ਜੀ ਤੇਲ ਵਾਲਾ, ਉਹਦੇ ਬਾਰੇ ਜਾਣਕਾਰੀ ਦਈ ਵੀ ਹੈ। ਨਹੀਂ ਕਲੱਚ ਸਿੱਧਾ ਆਉਂਦਾ ਡਾਇਰੈਕਟ, ਤੇ ਉਹ ਕਲੱਚ ਹੈ ਜੀ ਪੱਖੇ ਵਾਂਗ, ਜਿੱਕਣਾ ਆਪਾਂ ਪੱਖਾ ਚਲਾਉਂਦੇ ਨਾ ਦਾਤੀ ਪੱਖਾ, ਉਹਦੇ ਵਾਂਗ ਤੇਲ ਨਾਲ ਚੱਲਦਾ ਜੀ, ਤੇਲ 'ਚ ਕਲੱਚ ਹੈ ਜੀ।
ਉਹ ਅੱਗੇ ਬਲੌਗ ਦੇਖੋ ਜੀ, ਜਿੰਨੇ ਵੀ ਆਪਣੇ ਨਾਲ ਵੀਰ ਭੈਣ ਭਰਾ ਜੁੜੇ ਹੋਏ ਜ਼ਰੂਰ ਦੇਖੋ ਇੱਕ ਵਾਰੀ। ਤੁਹਾਡੇ ਨੌਲੇਜ ਵਿੱਚ ਤੁਸੀਂ ਵੀ ਕਹੋਗੇ ਵੀ ਕਲੱਚ ਕਦੀ ਦੇਖਿਆ ਤਾਂ ਹੈ ਨਹੀਂ ਟਰੈਕਟਰਾਂ 'ਚ। ਅਤੇ ਬਾਕੀ ਲਓ ਜੀ, ਸ਼ਾਮ ਦੇ ਛੇ ਵੱਜ ਰਹੇ, ਅਸੀਂ ਜਾ ਰਹੇ ਘਰ ਨੂੰ। ਤੁਹਾਡੇ ਨਾਲ ਦੋ ਕੁ ਮਿੰਟ ਸਾਂਝਾ ਕਰਿਆ ਬਲੌਗ ਵੀ ਟਰੈਕਟਰ ਬਹੁਤ ਵਧੀਆ ਲੱਗਿਆ। ਬੰਦੇ ਨੇ ਇੱਕ ਚਾਲੀ 'ਚ ਲਿਆ ਹੋਣੀ, ਛੇ ਕੁ ਮਹੀਨੇ ਹੋਏ, ਆਪਣੇ ਕੋਲੇ ਸਰਵਿਸ ਹੋ ਰਹੀ, ਆਪਣੇ ਕੋਲੇ ਸਭ ਕੁਝ ਹੋ ਰਿਹਾ ਜੀ। ਫਰਕ ਸਿਰਫ ਆ ਇਹ ਵੀ ਜਿੱਕਣਾ ਨਾ ਹੁਣ ਆਪਣੇ ਹਰ ਇੱਕ ਪਿੰਡ 'ਚ ਪਹਿਲਾਂ ਅਸੀਂ ਦੇਖਿਆ ਜੇ ਦੋ ਹਜ਼ਾਰ ਦਸ ਤੋਂ ਪਹਿਲਾਂ ਪਹਿਲਾਂ ਪੰਜ ਸੱਤ ਸੱਤ ਸੌ ਪੈਂਤੀ ਹੁੰਦੇ ਤੇ ਜੀ, ਤਿੰਨ ਚਾਰ ਮਹਿੰਦਰੇ ਹੁੰਦੇ ਤੇ ਦੋ ਕੁ ਫੋਰਡ ਹੁੰਦੇ ਤੇ ਵਿੱਚ ਨੂੰ ਕੋਈ ਨਵਾਂ ਵੀ ਹੁੰਦਾ ਤਾ ਅੱਠ ਸੌ ਪਚਵੰਜਾ। ਅਤੇ ਐਤਕੀ ਹੁਣ ਕਿਆ ਹੋ ਗਿਆ ਵੀ ਪੁਰਾਣੇ ਟਰੈਕਟਰ ਖਤਮ ਹੁੰਦੇ ਜਾ ਰਹੇ ਪਿੰਡਾਂ 'ਚ, ਤਾਂ ਹੀ ਸਾਡੇ ਕੋਲ ਕੰਮ ਘਟਦਾ, ਪਰ ਆਪਣੇ ਕੋਲ ਕੰਮ ਹੈਗਾ ਏ। ਤਿੰਨ ਮੋੜੇ ਵੀ ਤੇ ਉਹ ਬੁਲਾਣੇ ਹੁਣ ਐਤਵਾਰ ਤੋਂ ਬਾਅਦ ਆਉਣੇ, ਇਹ ਕਰਨਾ ਆਪਾਂ ਨੇ। ਇਹ ਤੋਂ ਬਾਅਦ ਅੱਜ ਮਹਿੰਦਰੇ ਦੀ ਬੁਕਿੰਗ ਫੇਰ ਹੋ ਗਈ ਚਾਰ ਸੌ ਪਝੱਤਰ ਦੀ, ਉਹ ਆਊਗਾ ਜੀ। ਅਤੇ ਗੱਲ ਐਂ ਵੀ ਹੁਣ ਦੁਬਾਰਾ ਨਾ ਫੇਰ ਆਪਣੇ ਕਿਸਾਨ ਨਾ ਜੇ ਨਵੇਂ ਲਏ ਵੇ ਉਹਨੇ ਤਕੜੇ ਟਰੈਕਟਰ, ਤਾਂ ਇੱਕ ਇੱਕ ਟਰੈਕਟਰ ਉਹ ਕਹਿੰਦੇ ਕੱਖਾਂ ਵਾਸਤੇ ਅਸੀਂ ਅਲੱਗ ਲੈ ਰਹੇ ਛੋਟਾ। ਵਧੀਆ ਗੱਲ ਹੈ, ਇਹ ਵੀ ਲਿਆ ਬੰਦੇ ਨੇ ਛੋਟਾ ਬਾਅਦ 'ਚ। ਨਹੀਂ ਇਹਦੇ ਕੋਲ ਨਿਊ ਹੋਲੈਂਡ ਹੈ ਛੱਤੀ ਤੀਹ, ਅਤੇ ਕਹਿੰਦਾ ਵੀ ਮੈਂ ਕਰਾਂ ਕਿਆ, ਕੱਖਾਂ ਵਾਸਤੇ ਤਾਂ ਚਾਹੀਦਾ ਵੀਰ ਜ਼ਰੂਰ, ਤਾਂ ਲਿਆ ਹੋਣਾ ਇਹਨਾਂ ਨੇ। ਚਲੋ ਆਪਣਾ ਫੇਰ ਗੁਜ਼ਾਰਾ ਚੱਲੀ ਜਾਣਾ, ਜੇ ਦੁਬਾਰਾ ਇੱਕ ਇੱਕ ਪੁਰਾਣਾ ਰੱਖ ਲਵੇ ਨਾ ਗੈਲ, ਆਪਣੇ ਕੋਲ ਕੰਮ ਬਦਲੀ ਜਾਣਾ, ਕਦੀ ਪੁਰਾਣਾ ਆ ਗਿਆ, ਕਦੇ ਨਵਾਂ ਆ ਗਿਆ ਜੀ। ਚਲੋ ਠੀਕ ਹੈ ਜੀ, ਤੁਸੀਂ ਬਾਕੀ ਅੱਗੇ ਜੀ ਬਲੌਗ ਅਟੈਂਡ ਕਰੋ। Air force ਦਾ ਟਰੈਕਟਰ ਹੈ, ਜਿਹੜੇ ਜਹਾਜ਼ ਨਹੀਂ ਖਿੱਚਦੇ ਜੀ, ਆਪਣਾ Air force ਹੈ ਚੰਡੀਗੜ੍ਹ, ਲੜਾਕੂ ਜਹਾਜ਼ ਹੈ, ਸਿੱਧੇ ਅੰਦਰ ਲਾਣੇ ਬਾਹਰ ਕੱਢਣੇ, ਟਰੈਕਟਰਾਂ ਰਾਹੀਂ ਛੱਡਦੇ ਆ। ਉਹਦੇ 'ਚ ਕਲੱਚ ਨਾ ਝਟਕਾ ਨਹੀਂ ਮਾਰਦਾ ਤੇਲ ਵਾਲਾ, ਉਹਦੇ ਕਰਕੇ ਵੀ ਉਹ ਤੇਲ ਵਾਲੇ ਟਰੈਕਟਰ ਬਾਰੇ ਤੁਸੀਂ ਅੱਗੇ ਬਲੌਗ ਦੇਖ ਕੇ ਤੁਸੀਂ ਦੇਖ ਰਹੇ ਮੈਂ ਆਪਣੇ ਕੋਲ ਇੱਕ ਤਾਂ Air force ਵਾਲਾ ਟਰੈਕਟਰ ਆਇਆ ਵਾ, ਇਹਦਾ ਕਰ- ਕਰਨਾ ਜੀ ਆਪਾਂ ਨੇ ਕਲੱਚ, ਅਤੇ ਇਹਦੇ ਬਾਰੇ ਅੱਜ ਤੁਹਾਨੂੰ ਥੋੜ੍ਹਾ ਕੁ ਚਾਨਣਾ ਪਾਉਂਦੇ ਹਾਂ, ਅਤੇ ਬਣੇ ਰਹੋ ਬਲੌਗ ਦੇ ਨਾਲ। ਬਹੁਤ ਦਿਲਚਸਪ ਕਹਾਣੀ ਹੈ, ਕਿਉਂਕਿ ਇਹਦੇ ਪੁਰਜੇ ਤੁਸੀਂ ਦੇਖ ਸਕਦੇ ਆ, ਇਹ ਪਏ ਜੀ ਇਹਦੇ ਕਲੱਚ ਦਾ ਸਮਾਨ। ਅਤੇ ਬਾਕੀ ਕਰਦੇ ਹਾਂ ਗੱਲਬਾਤ ਵੀ ਕਿਆ ਏ। ਅਤੇ ਬਾਕੀ ਤੁਸੀਂ ਕਹੋਗੇ ਵੀ ਉਹ ਟਰੈਕਟਰ ਤਾਂ ਅੰਦਰ ਹੀ ਖੜ੍ਹਿਆ ਜੀ, ਕਿਆ ਚੱਕਰ ਹੈ ਉਹਦਾ, ਕਿਆ ਗੱਲਬਾਤ ਹੈ। ਹਾਂ ਜੀ ਹਾਂ, ਇਹਦਾ ਸਾਰਾ ਕੁਛ ਆਪਾਂ ਨੇ ਪੱਟ ਕੇ ਉਹਨੂੰ ਕੰਪਾਸ ਦੇ ਦਿੱਤੀ ਤੀ, ਲੀਵਰ ਲੂਵਰ। ਇਹਦਾ ਲੀਵਰ ਨਹੀਂ ਜੀ ਮਿਲਿਆ, ਨਾ ਤਾਂ ਸਰਹੰਦ ਬਾਈਪਾਸ ਦੇ ਕੋਲ ਇੱਕ ਕਿਸਾਨ ਵਾਲੇ ਦੁਕਾਨ, ਨਾ ਉੱਥੋਂ ਮਿਲਿਆ ਜੀ, ਨਾ ਕਿਸੇ ਮੋਰਿੰਡਾ ਵਗੈਰਾ ਕਿਤੇ ਵੀ ਦੁਕਾਨ ਤੋਂ ਨਹੀਂ ਮਿਲਿਆ ਜੀ। ਇਹ ਆ ਰਿਹਾ ਇਹਦਾ ਸਮਾਨ ਹੁਣ ਨਾ ਉਹਨੇ ਪੁਰਜਾ ਏ ਜਿਹੜਾ ਵੀ ਕੋਈ ਲੀਵਰ ਹੈ, ਉਹਦਾ ਪਾਰਟ ਨੰਬਰ ਦੇਖ ਕੇ ਫਰੀਦਾਬਾਦ ਤਿਆਰ ਹੁੰਦਾ ਜੀ ਇਹ ਟਰੈਕਟਰ, ਫਰੀਦਾਬਾਦ ਤੋਂ ਆਊਗਾ ਜੀ ਉਹ ਮੇਨ ਏਜੰਸੀ ਤੋਂ, ਜਿੱਥੇ ਇਹ ਟਰੈਕਟਰਾਂ ਦੀ ਬਣਾਈ ਹੁੰਦੀ ਹੈ, ਉੱਥੋਂ ਆ ਰਿਹਾ ਜੀ ਟਰੈਕਟਰ। ਕੋਈ ਹੋਰ ਵੀ ਨਹੀਂ ਬੁਲਾ ਸਕਦਾ, ਕਿਉਂਕਿ ਤਿੰਨ ਟਰੈਕਟਰਾਂ ਦੀ ਰਿਪੋਰਟ ਆਈ ਵੀ, ਚੱਕੇ ਕਰਨੇ, ਸਰਵਿਸ ਕਰਨੀ, ਗੈਲੇ ਕਲੱਚ ਕਰਨੇ, ਫਿਰ ਉਹਨੂੰ ਅਸੀਂ ਅੰਦਰ ਲਾਉਂਦੇ ਜੀ, ਉਹਨੂੰ ਕਹਿਣਾ ਉਹਦੇ ਆਈ ਸੀ ਯੂ ਵਾਲਾ ਕਮਰਾ ਦੇਣਾ ਪੈਂਦਾ। ਅਤੇ ਗੱਲਬਾਤ ਇਸ ਤਰ੍ਹਾਂ ਇਹ ਆ, ਆਪਣਾ Air force ਦਾ ਟਰੈਕਟਰ ਨਿਲਾਮੀ 'ਤੇ ਇਹਨਾਂ ਲੈ ਲਿਆ ਤਾਂ, ਅਤੇ ਇਹਨਾਂ ਦੇ ਟਰੈਕਟਰ ਜਲੰਧਰ ਆਪਣਾ ਮੋਹਾਲੀ ਅੱਠ ਦਸ Tractor ਚੱਲਦੇ ਆ। ਇਹਦੇ 'ਚ ਜਿਹੜਾ ਜੀ ਕਲੱਚ ਆਇਆ ਵਾ, ਤੇਲ ਵਾਲਾ ਆਇਆ ਵਾ ਜੀ। ਇਹ ਦੇਖੋ ਵੀਲ ਹੈ ਨਾ ਜੀ, ਇਹ ਵੀਲ ਦੇ ਉੱਪਰ ਹੁਣ ਮੈਂ ਤੁਹਾਨੂੰ ਦੂਏ ਪੁਰਜੇ ਵੀ ਦੱਸਦਾ ਤੇ ਬੰਨ ਕੇ ਬਾਅਦ ਵਿੱਚ ਵੀ ਦਿਖਾਊਂਗਾ ਵੀ ਕਿਆ ਪ੍ਰੋਸੀਜਰ ਹੈ ਤੇ ਵੀ ਚੱਲਦਾ ਕਿੱਦਾਂ ਤੇਲ ਨਾਲ, ਉਹ ਗੱਲਬਾਤ ਆਪਾਂ ਕਰੂੰਗੇ। ਦੇਖੋ ਹੁਣ ਵੀਲ ਕੱਸਤੇ ਅਸੀਂ ਖੋਲ ਕੇ ਪਿੱਛਾਂ ਸੀਲ ਸੂਲ ਦੇਖਣੇ ਨੂੰ ਵੀ ਲੀਕ ਇਹਦਾ ਤੇਲ ਘਟ ਗਿਆ ਤਾਂ ਨਾ ਜੀ। ਇਹਦੀ ਪਲੇਟ ਨਹੀਂ ਖਤਮ ਹੋਈ ਜੀ, ਕੁਛ ਨਹੀਂ ਹੋਇਆ। ਪਹਿਲੇ 'ਚ ਤੁਰਦਾ ਦਾ ਜਾਂ ਤੁਰ ਗਿਆ, ਫਿਰ ਤੀਏ 'ਚ ਤੋਰ ਲਓ, ਚੌਥੇ 'ਚ, ਪਰ ਜੇ ਇਹਦੇ ਪਿੱਛਾ ਸੁਹਾਗੇ ਪਾ ਲਓ, ਟਰਾਲੀ ਪਾ ਲਓ, ਫਿਰ ਨਹੀਂ ਤਾਂ ਜੀ ਤੁਰਦਾ। ਉਹ ਕਾਹਤੋਂ ਜੀ? ਇਹਦਾ ਤੇਲ ਮੁੱਕ ਗਿਆ। ਤੇਲ ਨਾਲੇ ਕਲੱਚ ਚੱਲਦਾ ਜੀ ਇਹਦਾ। ਮੇਨ ਗੱਲ ਕਲੱਚ ਪਲੇਟ ਵੀ ਹੈਗੀ ਆ ਬਕਾਇਦਾ ਜੀ, ਇਹਦੇ 'ਚ ਕਲੱਚ ਪਲੇਟ ਵੀ ਹੈਗੀ ਹੈ ਜੀ। ਫਿਰ ਜਿਹੜਾ ਤੇਲ ਹੈ ਜੀ, ਉਹ ਇਹ ਪੱਖੀਆਂ ਦੇ ਵਿੱਚ ਇਹ ਵੀਲ ਗੈਲ ਕਸ ਹੋ ਜਾਣਾ ਸਾਰਾ ਜਗਾੜ ਬੰਨ ਹੋ ਕੇ ਅੰਦਰ, ਤੇ ਇਹਨਾਂ ਦੇ ਬੈਕ ਸਾਈਡ ਆਊਗਾ ਫਿਰ ਇਹ ਪ੍ਰੈਸ਼ਰ ਪਲੇਟ, ਉਹਦੇ ਉੱਪਰ ਆਊਗਾ ਜੀ ਫਿਰ ਇਹ ਕਲੱਚ। ਤੁਸੀਂ ਦੇਖ ਰਹੇ ਇਹ ਕਲੱਚ ਆਣਾ ਉੱਪਰ। ਪਰ ਜਦੋਂ ਅਸੀਂ ਕਲੱਚ ਖੋਲ੍ਹਿਆ, ਇਹਨੂੰ ਘੁਮਾਇਆ ਪਲੇਟ ਨੂੰ, ਇਹ ਤਾਂ ਨਿਊਟਰਲ ਘੁੰਮ ਰਹੀ ਹੈ ਜੀ। ਇਹ ਤੁਰੇ ਦੇ ਉੱਪਰ ਇਹ ਪਾਇਆ ਵਾ, ਇਹਦੇ ਵਿੱਚ ਸਾਰੀਆਂ ਚੀਜ਼ਾਂ ਇਹਦੇ ਪਰ ਇਹ ਫਿੱਟ ਹੋਣੀਆਂ ਜੀ। ਇਹਨਾਂ ਦੇ ਗੱਭੇ ਤੇਲ ਹੈ ਜੀ, ਤੇਲ ਦਾ ਨਟ ਵੀ ਲਾਇਆ ਵਾ ਦੇਖੋ ਬਕਾਇਦਾ ਨਾ। ਇਹ ਇੱਥੇ ਨੂੰ ਆਪਾਂ ਨੇ ਕਲੱਚ ਆ ਕੱਸ ਕੇ ਨਾ ਵੀਲ ਦੇ ਵਿੱਚ ਇਹ ਸਾਰਾ ਕੁਝ ਕੱਸ ਕੇ ਬੰਦ ਕਰਕੇ ਤੇ ਫਿਰ ਇਹਦੇ ਵਿੱਚ ਇੱਥੇ ਨੂੰ ਤੇਲ ਪਾਉਣਾ, ਤਿੰਨ ਚਾਰ ਲੀਟਰ ਤੇਲ ਪੈਣਾ ਜੀ ਇਹਦੇ 'ਚ, ਨਿਕਲਿਆ ਇੱਕ ਲੀਟਰ ਹੈ ਜੀ। ਉਹੀ ਵਜ੍ਹਾ ਆ ਗਈ ਵੀ ਜਿਹੜਾ ਥੋੜ੍ਹਾ ਕੁ ਤੁਰਦਾ ਤਾਂ ਪੱਚੀ ਕੁ ਪਰਸੈਂਟ ਤੇਲ ਘੱਟਤਾ ਜੀ। ਇਹਨਾਂ ਦੇ ਅੰਦਰ ਨਾ ਇਹ ਚੀਜ਼ ਨਿਊਟਰਲ ਹੈ, ਵੀਲ ਨੇ ਨਾ ਅੰਦਰ ਘੁਮਾਉਣਾ ਜਦ ਇਹ ਤੇ ਕਲੱਚ ਤਾਂ ਇਹ ਇਹਦੇ ਉੱਪਰ ਆ ਜਾਣਾ ਜੀ, ਇਹ ਅੰਦਰ ਨਿਊਟਰਲ ਘੁੰਮੂਗਾ ਜੀ। ਇਹ ਵੀਲ ਪਰ ਕੱਸ ਦੇਣਾ ਸਾਰਾ ਕੁਝ ਬੰਨ ਕੇ ਨਾ, ਮੈਂ ਬੰਨਿਆ ਵਾ ਵੀ ਦਿਖਾਊਂਗਾ ਹੁਣ ਤੁਸੀਂ। ਫਿਟਿੰਗ ਤੁਹਾਨੂੰ ਦੱਸ ਦਿੰਦਾ ਜੀ, ਇਹਦੀਆਂ ਦੋ ਸੀਲਾਂ ਨਹੀਂ ਤੀਆਂ ਮਿਲ ਰਹੀਆਂ ਕੱਲ੍ਹ ਦੀਆਂ ਜੀ, ਬਹੱਤਰ ਨੱਬੇ ਦਸ ਦੋ ਪੈਣੀਆਂ ਤੇ ਮੈਂ ਪਾਤੀਆਂ ਨਵੀਆਂ, ਇਹਦੇ 'ਚ ਪੈ ਗਈਆਂ। ਹੁਣ ਇਹਨੂੰ ਆਪਾਂ ਨੇ ਪਾਉਣਾ ਹੈ ਇਹਦੇ ਉੱਪਰ, ਇਹਦੇ ਉੱਪਰ ਪਾ ਕੇ ਇਹਦੇ 'ਚ ਬੈਰਿੰਗ ਪਾ ਕੇ ਲੋਕ ਲੂਕ ਪਾ ਕੇ ਫਿਰ ਗੈਲੇ ਇਹ ਫਿੱਟ ਹੋਣਾ ਜੀ। ਇਹਨੂੰ ਅੱਧਾ ਫਿੱਟ ਕਰਕੇ ਜੀ ਇੱਥੇ ਇੱਥੇ ਤੱਕ ਲੋਕ ਪਾ ਕੇ ਬੈਰਿੰਗ ਪਾ ਕੇ ਇਹਦੇ ਵਿੱਚ ਕਸਿਆ ਜਾਣਾ ਜੀ, ਛੇ ਨਟਾਂ ਜਿਹੜੇ ਸੱਤ ਅੱਠ ਨਟ ਗਬਲੇ। ਉਹ ਤੋਂ ਬਾਅਦ ਦੂਜੇ ਪਾਸੇ ਫਿਰ ਉਹ ਪੈਣਾ ਜੀ ਆਪਣਾ ਪੱਖਾ ਜਾਂ ਮੁਰਲੀ ਕਪਲਿੰਗ ਪਾ ਕੇ ਫਿਰ ਲੋਕ ਕਰਕੇ ਜੀ ਇਹਨੂੰ ਸਾਰੇ ਨੂੰ ਆਪਾਂ ਨੇ ਵੀਲ ਦੇ ਵਿੱਚ ਫਿੱਟ ਕਰਕੇ ਉਹ ਤੋਂ ਬਾਅਦ ਫਿਰ ਉਹ ਕਸ ਹੋਣਾ ਇਹਦੇ ਉੱਪਰ ਜੀ ਬੈਕ ਸਾਈਡ। ਇਹ ਦੇਖੋ ਇਹਦੇ 'ਚ ਕਸ ਹੋ ਕੇ ਉਹ ਵੀਲ ਕਸਣਾ ਬਾਹਰਲਾ ਫਿਰ ਪ੍ਰੈਸ਼ਰ ਪਲੇਟ, ਉਹਦੇ ਉੱਪਰ ਫਿਰ ਆਪਾਂ ਨੇ ਉਹਦੇ ਉੱਪਰ ਫਿਰ ਆਪਾਂ ਨੇ ਕਲੱਚ ਕਸਣਾ ਬਾਅਦ 'ਚ, ਜਿਹੜੇ ਨੂੰ ਤੁਸੀਂ ਹੱਥ ਗਲ ਘੁਮਾ ਮੈਂ ਤਾਂ ਘੁੰਮੂਗੇ। ਅੱਜ ਕੱਲ੍ਹ ਆਪਾਂ ਕੋਈ ਵੀ ਕਲੱਚ ਕਰਦੇ ਹਾਂ ਉਹ ਸਿੱਧਾ ਵੀਲ ਗੈਲ ਡਾਇਰੈਕਟ ਹੈ ਜੀ, ਇਹ ਪਲੇਟ ਕਸੀ ਹੁੰਦੀ ਵੀਲ ਗੈਲ। ਇਹਨੂੰ ਆਪਾਂ ਘੁਮਾਉਂਗੇ ਤਾਂ ਵੀਲ ਵੀ ਘੁੰਮੂਗਾ, ਅੰਜਣ ਵੀ, ਜੇ ਅੰਜਣ ਘੁਮਾਉਂਗੇ ਤਾਂ ਇਹਦੇ ਪਿੱਛਾਂ ਫਿਰ ਪਿਛਲਾ ਹਿੱਸਾ ਜੁੜ ਜਾਣਾ, ਇਹ ਟਾਪ ਸ਼ਾਫਟ ਪੈ ਜਾਣੀ। ਪਰ ਮੇਨ ਗੱਲ ਤਾਂ ਦੇਖਣ ਵਾਲੀ ਇਹ ਤੀ ਜੀ, ਜਦੋਂ ਅਸੀਂ ਕੱਲ੍ਹ ਖੋਲ੍ਹਿਆ ਨਾ ਪਰਸੋਂ, ਤਾਂ ਇਹ ਚੀਜ਼ ਤਾਂ ਨਿਊਟਰਲ ਘੁੰਮ ਰਹੀ ਤੀ। ਆਪਾਂ ਨੇ ਵੀਲ ਦੇ ਵਿੱਚ ਹੁਣ ਫਿਕਸ ਕਰਕੇ ਤੁਹਾਨੂੰ ਦਿਖਾਉਂਗੇ ਵੀ ਕੱਸ ਤੇ ਆ, ਫਿਰ ਇਹ ਕੱਸ ਕੇ ਵੀ ਦਿਖਾਉਂਗੇ ਤੇ ਇਹ ਕੱਸ ਕੇ ਦਿਖਾਉਂਗੇ ਵੀ ਦੇਖੋ ਫਰੀ ਘੁੰਮ ਰਿਹਾ, ਅੰਜਣ ਖੜਿਆ, ਇਹ ਫਰੀ ਘੁੰਮ ਰਿਹਾ। ਉਹ ਕਾਹਤੋਂ? ਜਦ ਅੰਜਣ ਨੇ ਸਟਾਰਟ ਹੋਣਾ ਨਾ, ਇਹ ਚੀਜ਼ ਨੇ ਗੈਲ ਘੁੰਮਣਾ ਵੀਲ ਦੇ, ਫਿਰ ਉਹਨਾਂ ਕਲੱਚ ਦਾ ਕੰਮ ਉਹਨੇ ਪਲੇਟ ਨੇ ਕਰਾਉਣਾ, ਵਿੱਚ ਫਿੰਨਾ ਹੈ ਤੇਲ ਗੈਲ ਘੁਮਾਉਣਾ ਗਬਲਾ ਹਿੱਸਾ, ਫਿਰ ਉਹ ਚੀਜ਼ ਨੇ ਘੁੰਮਣਾ ਪ੍ਰੈਸ਼ਰ ਪਲੇਟ ਨੇ, ਫਿਰ ਇਹ ਕਲੱਚ ਕੰਮ ਕਰੂਗਾ ਜੀ। ਦੇਖ ਲਓ ਜੀ, ਉਹਨੂੰ ਲਾ ਲਓ ਅੰਦਾਜ਼ਾ, ਮੇਰੇ ਪਤਾ ਪਹਿਲੀ ਵਾਰ Tractor ਖੋਲ੍ਹਿਆ ਆਪਾਂ ਨੇ ਤੇਲ ਵਾਲਾ ਕਲੱਚ। ਵੈਸੇ ਇਹ ਕਲੱਚ ਆਉਂਦੇ ਆ ਜੇਸੀਬੀਆਂ 'ਚ ਪਹਿਲਾਂ ਆਉਂਦੇ ਆ ਜੀ, ਪਰ Tractor 'ਚ ਨਹੀਂ ਆਉਂਦੇ। ਇਹ ਇਹਨਾਂ ਨੇ Tractor ਜਿਹੜਾ Air force ਵਾਲੇ Tractor ਲੈਂਦੇ ਆ ਆਪਣੇ ਤਿਆਰ ਕਰਾਉਂਦੇ ਪੰਜ ਦਸ ਪੀਸ, ਤੇ ਉਹਨਾਂ ਨੂੰ ਡਾਇਰੈਕਟ ਕਲੱਚ ਨਹੀਂ ਦੇ ਸਕਦੇ। ਦੋ ਹਜ਼ਾਰ ਮਾਡਲ ਹੈ, ਦਸ ਸਾਲ ਚਲਾ ਕੇ ਉਹਨਾਂ ਨਿਲਾਮੀ ਕਰ ਦਿੰਦੇ, ਫਿਰ ਉਹ ਵੇਚ ਦਿੰਦੇ ਪੁਰਾਣੇ ਸੰਦਿਆਂ ਨੂੰ। ਤੇ ਉਹ ਸਿੱਧੇ ਏਜੰਸੀ ਚੋਂ ਹੀ ਤਿਆਰ ਕਰਾਉਂਦੇ ਵੀ ਸਾਨੂੰ ਦਸ ਪੀਸ ਚਾਹੀਦੇ, ਵੀਹ ਚਾਹੀਦੇ। ਇਹਦੇ 'ਚ ਪ੍ਰੋਬਲਮ ਕਿਆ ਆ ਗਈ ਵੀ ਜੇ ਸਿੱਧਾ ਡਾਇਰੈਕਟ ਕਲੱਚ ਦੇ ਦਿੰਦੇ ਵੀਲ ਪਰ ਆਪਣਾ ਜਹਾਜ਼ ਆ, ਉਹ ਝਟਕਾ ਪੈਂਦਾ। ਇਹ ਤੇਲ ਵਾਲਾ ਝਟਕਾ ਨਹੀਂ ਮਾਰਦਾ ਜੀ। ਜੇ ਇਹਨੂੰ ਆਪਾਂ ਬੰਨ ਕੇ ਸਟਾਰਟ ਕਰੀਏ ਧੱਕੇ ਗਲੇ ਨਾ ਹੋਣਾ ਨਹੀਂ। ਕਾਹ ਤੋਂ? ਸਿੱਧਾ ਕਲੱਚ ਡਾਇਰੈਕਟ ਨਹੀਂ ਨਾ ਕੰਮ ਕਰਦਾ ਜੀ। ਜਦੋਂ ਇੰਜਣ ਸਟਾਰਟ ਹੋ ਗਿਆ ਫਿਰ ਕੰਮ ਕਰੂਗਾ। ਤੇ ਇਹ ਟਰੈਕਟਰ ਹੁਣੇ ਵੀ ਸਲਫ ਗਲੇ ਸਟਾਰਟ ਹੈ। ਲਓ ਜੀ, ਇੰਨਾ ਕੁ ਚਾਨਣਾ ਪਾਤਿਆ। ਹੁਣ ਮੈਂ ਨਾ ਤੁਹਾਨੂੰ ਕਲੱਚ ਪੂਰਾ ਫਿੱਟ ਕਰਕੇ, ਵੀਲ 'ਚ ਫਿੱਟ ਕਰਕੇ, ਇਹ ਕੱਸ ਕੇ ਫਿਰ ਮੈਂ ਤੁਹਾਡੇ ਨਾਲ ਦੋ ਕੁ ਮਿੰਟ। ਲਓ ਜੀ, ਆਪਾਂ ਨੇ ਫਿਟਿੰਗ ਕਰਤੀ ਇਹਦੀ ਵਿੱਚ ਦਾ। ਲਓ ਜੀ, ਇਹਦੇ ਤੇ ਫਿਟਿੰਗ ਤੁਰਨੀ ਤੀ, ਸੀਲਾਂ ਪਾਤੀਆਂ ਦੋਏ, ਇਹ ਕੱਸਤੇ ਨਟ ਤੇ ਫਿੱਟ ਕਰਤੇ। ਹੋ ਗਿਆ ਜੀ ਕਲੱਚ ਤਿਆਰ ਅੱਧਾ। ਤੇ ਹੁਣ ਇਹਦੇ ਉੱਪਰ ਆਪਾਂ ਨੇ ਇਹ ਦੇਖੋ, ਇਹਦੇ 'ਚ ਵੀ ਪੱਤੀਆਂ ਜਿਨ੍ਹਾਂ 'ਚ ਤੇਲ ਪੈਣਾ, ਤੇ ਆਹ ਗੱਭੇ ਧੁਰਾ ਹੈ ਜਿਹੜਾ ਇਹ ਘੁੰਮਦਾ ਜੀ। ਇਹ ਜਣੋ ਇਹਦੇ ਤੇ ਪਲੇਟ ਘੁੰਮੂਗੀ ਆਹ ਅਲੱਗ, ਇਹਨੇ ਫਸ ਜਾਣਾ ਅੰਦਰ ਵੀਲ 'ਚ। ਤੇ ਇੱਥੇ ਹੁਣ ਅਸੀਂ ਪਾਉਣਾ, ਇਹ ਦੇਖੋ ਹੁਣ ਮੰਨ ਲਓ ਇਹਦੇ 'ਚ ਤੇਲ ਹੈ, ਤਾਂ ਇੱਥੇ ਵੀ ਇਹਦੇ ਵਰਗਾ ਸੇਮ ਜਿਹੜੇ ਨਾ ਫਰੀ ਘੁੰਮਣਾ ਨਾ ਚੱਕਰ ਬਣਾਉਣੇ, ਉਹ ਇਹ ਪੈਣਾ। ਫਿਰ ਬਾਹ ਪੈ ਕੇ ਲੋਕ ਲੱਗ ਜਾਣਾ ਜੀ। ਇਹ ਆਹ ਲਓ ਪੈ ਗਿਆ ਜੀ ਬਸ। ਇਹ ਇਹਨੇ ਅਲੱਗ ਘੁੰਮਣਾ ਵਿੱਚ ਐ, ਇਹਨੇ ਜਾਮ ਹੋ ਜਾਣਾ ਵੀਲ 'ਚ, ਇਹਨੇ ਅਲੱਗ ਘੁੰਮਣਾ। ਇਹਦੇ ਵਿੱਚ ਜਿਹੜਾ ਤੇਲ ਹੈ ਫਿਰ ਇਹ ਚੀਜ਼ ਨੂੰ ਘੁਮਾਊਗਾ, ਉਹ ਵੀਲ ਇਹਨੂੰ ਘੁਮਾਊਗਾ ਬਾਹਰਲੇ ਨੂੰ, ਇਹਨੇ ਅੰਦਰਲੇ ਨੇ ਪਿੱਛਾਂ ਚਾਲ ਆਪਣੇ ਕਲੱਚ ਨੂੰ ਦੇਣੀ ਹੈ ਇੱਧਰ। ਇਹ ਦੇਖਿਆ ਜਾਵੇ ਨਾ, ਆਹ ਦੇਖੋ ਇਹ ਘੁੰਮ ਰਿਹਾ ਨਾ ਵਿੱਚ, ਐਂ ਘੁੰਮਣਾ ਇਹਨੇ ਅੰਦਰ ਤੇਲ ਨਾਲ, ਹੈ ਨਾ ਜੀ। ਬਸ ਹੁਣ ਆਪਣਾ ਇੱਕ ਲੋਕ ਰਹਿ ਗਿਆ, ਲੋਕ ਦੀ ਫਿਟਿੰਗ ਕਰਕੇ ਇਹ ਲੋਕ ਪੈ ਜਾਣਾ ਇਹਦੇ ਉੱਪਰ। ਬਸ ਲੋਕ ਪਾ ਕੇ ਇਹਨੂੰ ਆਪਾਂ ਨੇ ਹੁਣ ਵੀਲ ਦੇ ਵਿੱਚ ਇੱਧਰ ਕੱਸ ਦੇਣਾ। ਪੰਜ ਦਸ ਮਿੰਟ ਦੇ ਵਿੱਚ ਵਿੱਚ ਕੱਸ ਕੇ ਉਸ ਤੋਂ ਬਾਅਦ ਉਹ ਆਊਗਾ ਪਿੱਛੇ ਪ੍ਰੈਸ਼ਰ ਪਲੇਟ, ਇਹ ਆਊਗੀ ਪ੍ਰੈਸ਼ਰ ਪਲੇਟ। ਤੇ ਉਸ ਤੋਂ ਬਾਅਦ ਇਹ ਪ੍ਰੈਸ਼ਰ ਪਲੇਟ ਫਿਰ ਇਹ ਕਲੱਚ ਪਲੇਟ ਕੱਸ ਹੋਣੀ ਹੈ, ਜਿਹੜੇ ਆਪਾਂ ਕਲੱਚ ਦੱਬ ਕੇ ਗੇਅਰ ਪਾਉਂਦੇ ਹਾਂ। ਤੇਲ ਨਹੀਂ ਪਾਉਣਾ ਅਜੇ ਇਹਦੇ 'ਚ ਆਪਾਂ ਨੇ, ਕਿਉਂਕਿ ਇਹ ਫਿਰ ਆਪਣੀ ਸਲੈਗ ਫਿਕਸ ਹੋ ਜੂਗੀ। ਜਿੱਕਣਾ ਉਹ ਵੀਲ ਕੱਲ੍ਹ ਦਾ ਕਸਿਆ ਵਾ ਸੀ ਸਲੈਗ ਲਾ ਕੇ, ਇਹ ਸਲੈਗ ਲਾ ਕੇ ਕੱਲ੍ਹ ਦਾ ਪੱਕਾ ਕਰਿਆ ਵਾ ਵੀਲ ਅਸੀਂ, ਕਿਉਂਕਿ ਵੀਲ ਦੇ ਪਿੱਛੇ ਨੂੰ ਵੀ ਜਾ ਸਕਦਾ ਤਾ ਨਾ ਤੇਲ। ਇੱਕ ਤਾਂ ਆਪਣੇ ਇਹ ਤਾਂ ਹੋ ਗਿਆ ਪੁੱਲਰ ਦੇ ਕੇ ਕੱਢਣਾ ਇਹਨੂੰ ਵੀਲ, ਇਹ ਜੇ ਛੇ ਦੇ ਛੇ ਨਟ ਹੈ, ਤੇ ਆਹ ਇੱਕ ਵਿੱਚ ਪਿੰਨ ਹੁੰਦੀ ਡਾਵਰ ਜਿਹਦੇ ਪਰ ਵੀਲ ਫਸਦਾ ਪਹਿਲਾਂ, ਜਿਹੜੀ ਨਾ ਅੰਦਰ ਇਹੋ ਜਿਹੀ ਉਹ ਇੱਕ ਨਾ ਪਰਲੇ ਪਾਸੇ ਵੀਲ ਦਾ ਕਾਲਰ ਦਈ ਵੀ ਹੈ, ਉਹ ਕਾਲਰ ਨਾ ਕਰੈਂਕ ਦੇ ਉੱਪਰ ਪੂਰੀ ਪੂਰੀ ਚੜ੍ਹੀ ਵੀ ਹੈ। ਇਹਦੇ ਅੰਦਰ ਜਿੰਨੇ ਵੀ ਸੁਰਾਖ ਹੈ ਤੇਲ ਬਾਹਰ ਜਾ ਹੀ ਨਹੀਂ ਸਕਦਾ, ਹੈ ਕਿ ਨਹੀਂ। ਇੱਧਰ ਆਪਣਾ ਬੈਰਿੰਗ ਵੀ ਓਕੇ ਹੈ ਜੀ। ਤੇ ਹੁਣ ਜੋੜ ਦੇਣਾ ਜੀ ਬਸ। ਜੇ ਤੁਹਾਡੇ ਵੀ ਮਨਾਂ 'ਚ ਕੋਈ ਸਵਾਲ ਹੈ ਜਾਂ ਤੁਸੀਂ ਕਲੱਚ ਇਹ ਦੇਖਿਆ ਕਿਸੇ ਨੇ ਵੀਰ ਨੇ ਆਪਣੇ ਨਾਲ ਜੁੜੇ ਹੋਏ ਭਰਾ ਕਿਸਾਨ, ਤਾਂ ਜ਼ਰੂਰ ਮੈਨੂੰ ਕਮੈਂਟ ਦੱਸਿਓ ਵੀ ਹੋਰ ਕਾਹਦੇ ਚਾਹੀਏ। ਆਪਾਂ ਲੱਗੇ ਜੀ ਤੇਲ ਪਾਉਣ, ਤੇ ਇਹਦੇ 'ਚ ਤੇਲ ਦੇਖਦੇ ਮੈਂ ਤਿੰਨ ਲੀਟਰ ਲੈ ਕੇ ਆਇਆ ਵੀ ਕੀ ਬਣਦਾ। ਤੇ ਇਹ ਦੇਖੋ ਜੀ, ਆਪਾਂ ਨੇ ਕਲੱਚ ਕੱਸਤਿਆ ਨਾ ਉਹ ਜਿਹੜਾ ਤੁਹਾਨੂੰ ਘੁਮਾ ਕੇ ਆਹ ਪਿਛਲੀ ਪ੍ਰੈਸ਼ਰ ਪਲੇਟ ਵੀ ਕੱਸਤੀ। ਲਓ ਜੀ, ਇਹ ਫਰੀ ਹੈ ਨਾ ਜੀ, ਜਦ ਕਿ ਇਹ ਅੰਜਣ ਦੇ ਗੈਲ ਵੀਲ ਹੈ, ਜੇ ਇਹਨੂੰ ਘੁਮਾਉਂਗੇ ਤਾਂ ਅੰਜਣ ਘੁੰਮਣਾ ਚਾਹੀਦਾ ਗੈਲ। ਹੁਣ ਤੁਹਾਡੇ ਸਾਹਮਣੇ ਹੈ, ਸੀਲਾਂ ਨਵੀਆਂ ਪੈ ਗਈਆਂ ਤਾਂ ਮਾੜਾ ਕੁ ਟਾਈਟ ਹੈ। ਤੇ ਆਹ ਲਓ ਜੀ, ਬਣ ਗਈ ਨਾ ਜੀ ਗੱਲ। ਇਹ ਕਲੱਚ ਹੁਣ ਇਹਦੇ ਉੱਪਰ ਕਸ ਹੋਊਗਾ, ਉਹ ਪਿਆ ਨਾ ਸਾਹਮਣੇ ਪ੍ਰੈਸ਼ਰ ਪਲੇਟ ਵੀ ਤੇ ਕਲੱਚ ਵੀ, ਹੁਣ ਇਹਦੇ ਉੱਪਰ ਲੱਗਣਾ ਉਰੇ। ਫਿਰ ਫਿੰਗਰਾਂ ਦੇਖੂਗੇ ਆਪਾਂ। ਤੇ ਤੇਲ ਦਾ ਲੇਵਲ ਰੱਖਣਾ ਆਪਾਂ ਨਾ ਉਰੇ ਤੱਕ, ਇੰਨਾ ਤੇਲ ਹੋਊਗਾ ਜੀ ਇਹਦੇ 'ਚ। ਪਹਿਲਾਂ ਇੰਨਾ ਕੇ ਨਿਕਲਿਆ ਲੀਟਰ ਕੇ, ਮੇਰੇ ਹਿਸਾਬ ਨਾਲ ਪੈ ਜਾਊਗਾ ਤਿੰਨ ਚਾਰ ਲੀਟਰ। ਦੋ ਲੀਟਰ ਮੈਂ ਬਾਲਟੀ 'ਚ ਲਿਆਇਆ ਤੇ ਲੀਟਰ ਇਹ ਪਿਆ। ਤੇ ਹੁਣ ਲੱਗੇ ਜੀ ਪਾਣ। ਘੁੰਮਦੀ ਛੱਡੀ ਵੀ ਲਓ, ਵੀਲ ਖੜਿਆ ਨਾ ਆਪਣਾ, ਵੀਲ ਤਾਂ ਘੁੰਮੂਗਾ ਜੇ ਆਪਾਂ ਇਹਨੂੰ ਅੰਦਰਲੇ ਨੂੰ ਘੁਮਾਉਂਗੇ। ਆਹ ਲਓ, ਆਹ ਲਓ, ਕਿੰਨਾ ਟਾਈਟ ਹੈ ਦੇਖ ਲਓ। ਇੰਜਣ ਦੀ ਬੈਕ ਹੈ ਨਾ ਜੀ ਨਾਲ, ਇੰਜਣ ਦੀ ਬੈਕ ਨਾਲ ਆਹ ਵੀਲ ਘੁੰਮ ਰਿਹਾ ਜੀ। ਜੇ ਵੀਲ ਘੁੰਮਦਾ ਤੁਸੀਂ ਇਹਨੂੰ ਰੋਕ ਲਓਗੇ ਨਾ, ਰੁਕ ਜਾਣਾ। ਤਾਂ ਹੁਣ ਇਹਦੇ ਇਹਦੇ ਜਿਹੜੇ ਦੋਏ ਪੱਖੇ ਆ ਵਿੱਚ ਮਿਲਾ ਕੇ ਪਾਏ ਆਪਾਂ ਨੇ ਉੱਧਰ ਉੱਧਰ ਤੇ, ਤੁਹਾਨੂੰ ਤੁਸੀਂ ਪਿੱਛਾ ਬਲੌਗ 'ਚ ਦੇਖਿਆ, ਇਹਨਾਂ ਦੇ ਗੱਭੇ ਹੁਣ ਪਾਣਾ ਆਪਾਂ ਨੇ ਤੇਲ। ਤੇਲ ਪਾ ਕੇ ਫਿਰ ਜਦੋਂ ਇੰਜਣ ਸਟਾਰਟ ਹੋਊਗਾ, ਇੰਜਣ ਦਾ ਸਟਾਰਟ ਹੋਊਗਾ, ਵੀਲ ਚੱਕਰ ਫੜੂਗਾ, ਫਿਰ ਉਹਦੇ ਜ਼ੋਰ ਗੱਲ ਇਹਨੇ ਘੁੰਮਣਾ ਪਿਛਲੇ ਹਿੱਸੇ ਨੂੰ, ਇਹਨੇ ਚਾਲ ਦੇਣੀ। ਊਂ ਤਾਂ ਫਰੀ ਹੈ ਜੀ, ਤੇਲ ਵੱਜੂਗਾ ਫਿੰਨਾਂ ਵਿੱਚ ਫੇਰ ਦਊਗਾ ਜੀ ਤੇਲ ਨੂੰ ਚਾਲ ਇਹ ਪਿੱਛਾਂ। ਨਹੀਂ ਦੇਖ ਲਓ, ਲੈ ਨਿਊਟਰਲ ਖੜਿਆ, ਉਹ ਇੰਜਣ ਵੀ ਖੜਿਆ, ਦੇਖ ਲਓ ਕੋਈ ਪੱਖਾ ਨਹੀਂ ਘੁੰਮ ਰਿਹਾ ਜੀ ਉਹਦਾ। ਘੁੰਮ ਰਿਹਾ ਜੀ ਕੋਈ ਪੱਖਾ? ਬਸ ਇਹ ਫਰਕ ਹੈ ਜੀ ਵੀ ਇਹ ਤੇਲ ਵਾਲਾ ਕਲੱਚ ਹੈ। ਤੇ ਹੁਣ ਤੇਲ ਪਾਉਂਗੇ ਤੇ ਜੋੜ ਦੇਣਾ ਇਹਨੂੰ ਕਲੱਚ ਕੱਸ ਕੇ ਆਪਾਂ ਨੇ। ਲਓ ਜੀ, ਜੁੜ ਗਿਆ ਜੀ ਕਲੱਚ। ਜੇ ਅੱਗੇ ਆਪਾਂ ਨਾ ਵੀਲ ਦੇ ਉੱਪਰ ਕਲੱਚ ਜੋੜਦੇ ਹੋ, ਐ ਨਹੀਂ ਘੁੰਮ ਸਕਦਾ ਜੀ। ਦੇਖੋ ਵੀਲ ਖੜਿਆ ਨਾ, ਤੇ ਹੁਣ ਵਿੱਚ ਨਾ ਇਹਦੇ ਤੇਲ ਹੈ, ਟਾਈਟ ਜਿਹਾ ਹੋ ਗਿਆ ਨਾ, ਜ਼ਿਆਦਾ ਇਹ ਵੀਲ ਘੁੰਮੂਗਾ ਫਿਰ ਇਹਨੂੰ ਘੁਮਾਊਗਾ। ਆਹ ਦੇਖੋ ਤਾਂ ਉਹ ਹੈ ਜੀ ਪੀਸ ਪਿਆ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਤਾ ਨਾ। ਤੇ ਫਿੰਗਰਾਂ ਇਹਦੀਆਂ ਆਪਾਂ ਨੇ ਮਿਣਕਾ ਕਰਤੀਆਂ ਜੀ। ਕਲੱਚ ਫਿੱਟ ਹੋ ਗਿਆ, ਤੇਲ ਪਾ ਤਿਆ ਇਹਦੇ 'ਚ, ਸਾਢੇ ਪੰਜ ਲੀਟਰ ਤੇਲ ਪਿਆ, ਬੜਾ ਔਖਾ ਪਾਇਆ ਜੀ। ਤੇ ਇਹ ਪਿਆ ਪੀਸ ਇਹਦਾ ਹੁਣ ਜਿਹੜਾ ਆਪਾਂ ਨੇ ਹੁਣ ਪੀਸ ਲਾਣਾ ਇੱਥੇ, ਇਹ ਪੀਸ ਦੇ ਉੱਪਰ ਫਿਰ ਆ ਕੇ ਇਹਦਾ ਜੁਆਇੰਟ ਜੁੜਨਾ, ਇਹ ਇੱਧਰਲਾ ਇਹ ਜੁੜੂਗਾ ਇਹ ਪੀਸ ਦੇ ਉੱਪਰ। ਹੁਣ ਇਹਨੂੰ ਕੱਢ ਤਾਂ ਸਕਦੇ ਨਹੀਂ ਅਸੀਂ, ਜੇ ਆ ਪੀਸ ਰਹਿਣ ਦੀਏ ਪਾਣੇ ਤੇ ਫਿਰ ਇਹਨਾਂ ਫਿਰ ਨੰਗਾ ਰਹਿ ਜਾਣਾ, ਨਾ ਨਟ ਆਪਣਾ ਜੁਆਇੰਟ ਕੱਸ ਆਉਣਾ। ਜੇ ਆਪਾਂ ਹਾਂ ਦੂਆ ਠੋਸ ਵੀਲ ਪਾ ਕੇ, ਜਿਕਣਾ ਪੈਂਤੀ ਹੈ ਪਹਿਲੇ ਅੱਠ ਸੌ ਪਚਵੰਜਾ ਦੋ ਹਜ਼ਾਰ ਤੱਕ ਠੋਸ ਵੀਲ ਪਾ ਕੇ ਉਹਦੇ ਉੱਪਰ ਇਹ ਪ੍ਰੈਸ਼ਰ ਪਲੇਟ ਅੱਗੇ ਕੱਸ ਦੇਣੀ ਤੀ, ਫਿਰ ਇਹ ਜੁਆਇੰਟ ਆ ਜਾਣਾ। ਚਲੋ ਇੱਕ ਵਾਰੀ ਮਾਲਕ ਕਹਿੰਦਾ ਤੇਲ ਵਾਲਾ ਹੀ ਕਰਕੇ ਦੇਖਦੇ, ਚੱਲ ਗਿਆ ਵਧੀਆ, ਬੱਲੇ ਵੈਸੇ ਚੱਲੂਗਾ ਐਨ। ਤੇਲੇ ਲੀਟਰ ਨਿਕਲਿਆ ਤਾਂ ਜੀ ਡੇਢ ਕੁ ਲੀਟਰ ਪੈਂਦਾ ਸਾਢੇ ਪੰਜ ਲੀਟਰ। ਹੁਣ ਗੇੜਾ ਬਣੂਗਾ ਜੀ ਇਹਦਾ, ਹੁਣ ਗੇੜਾ ਬਣਾਊਗਾ ਜੀ। ਤੇ ਤੇਲ ਵੀ ਪਹਿਲਾਂ ਪਤਾ ਨਹੀਂ ਕਿਤੇ ਪਵਾਇਆ ਇਹਨਾਂ ਨੇ, ਅੱਧਾ ਕੁ ਲੀਟਰ ਅਗਲਿਆਂ ਨੇ ਪਾ ਤਿਆ, ਉਹ ਦੂਆ ਪਾ ਤਿਆ ਮਗਲੈਲ, ਐਵੇਂ ਨੱਬੇ ਨੰਬਰ ਪੈਂਦਾ ਜੀ। ਲਓ ਜੀ, ਹੁਣ ਆਪਾਂ ਲੱਗੇ ਕਸਣ। ਕਿੱਦਾਂ ਲੱਗਿਆ ਜੀ ਤੁਹਾਨੂੰ ਬਲੌਗ? ਜੇ ਬਲੌਗ ਵਧੀਆ ਲੱਗਿਆ ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਤੇ ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਜੇ ਹੁਣ ਤੁਹਾਨੂੰ ਜਿਹੜੇ ਵੀ ਆਪਣੇ ਨਾਲ ਵੀਰ ਭਰਾ ਜੁੜੇ ਵੇ, ਤੁਹਾਨੂੰ ਬੱਚਿਆਂ ਨੂੰ ਵਧੀਆ ਲੱਗਿਆ ਨੌਲੇਜ ਬਾਰੇ ਵੀ ਕਲੱਚ ਐਦਾਂ ਤੇਲ ਵਾਲੇ ਵੀ ਆ ਗਏ ਆਏ ਵੇ ਟਰੈਕਟਰਾਂ 'ਚ, ਤਾਂ ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ ਜੇ ਤੁਹਾਡੇ ਕੋਲ ਵੀ ਤੁਸੀਂ।